ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਹਰੀਕੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤਹਿਸੀਲ ਇਸ ਪਿੰਡ ਨੂੰ ਜੈਤੋ ਲੱਗਦੀ ਆ ਤੇ ਬਰਗਾੜੀ ਤੋਂ ਸਿੱਧੀ ਸੜਕ ਤੇ ਜਾਂ ਕੋਟਕਪੂਰੇ ਤੋਂ ਜਦੋਂ ਆਪਾਂ ਬਰਗਾੜੀ ਵਾਲੇ ਪਾਸੇ ਨੂੰ ਵੱਢੀਦਾ ਤਾਂ ਬਹਿਬਲ ਵਾਲਾ ਸੂਆ ਪਾਰ ਕਰਦੇ ਆ ਸਾਰ ਜਿਹੜੀ ਸਿੱਧੀ ਸੜਕ ਆ ਉਹ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ ਮਿੱਤਰੋ। ਦੋ ਗਾਵਾਂ ਵਿਖਾਉਣੀਆਂ, ਇੱਕ ਤਾਂ ਗਾਂ ਤੁਹਾਨੂੰ ਚੰਗੇ ਦੁੱਧ ਦੀ ਮਾਲਕਣ ਚਮਕ ਦਮਕ ਵਾਲੀ ਪਲੀ ਸੰਭੀ ਦਿਖਾਉਣੀ ਆ ਤੇ ਇੱਕ ਵੈੜ ਦਿਖਾਉਣੀ ਆ ਤੁਹਾਨੂੰ ਮਿੱਤਰੋ, ਤੋਕੜ ਚੰਗੇ ਦੁੱਧ ਦੀ ਮਾਲਕਣ, ਕੀ ਡਿਟੇਲ ਆ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਠੀਕ ਆ?
ਬਹੁਤ ਵਧੀਆ ਬਾਈ ਸਰਵੇ, ਤੂੰ ਸੁਣਾ?
ਠੀਕ ਆ ਵੀਰੇ, ਇੱਕ ਵਾਰੀ ਨਾਂ ਦੱਸ ਦੇ ਭਰਾ ਮੇਰਾ।
ਨਾਮ ਬਾਈ ਹਰਪ੍ਰੀਤ ਹੈ, ਪਿੰਡ ਬੁਰਜ ਹਰੀਕਾ ਹੈ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਪੈਂਦਾ, ਤਹਿਸੀਲ ਜੈਤੋ ਹੈ।
ਠੀਕ ਆ, ਠੀਕ ਆ ਵੀਰੇ,
ਬਰਗਾੜੀ ਤੋਂ 3 ਕਿਲੋਮੀਟਰ ਤੇ ਪਿੰਡ ਰਹਿ ਜਾਂਦਾ ਆਪਣਾ।
ਠੀਕ ਆ, ਠੀਕ ਆ।
ਹਾਂਜੀ,
ਬ੍ਰਦਰ, ਜਿਹੜੀ ਗਾਂ ਆਪਣੀ ਇਹ ਕਿੰਨਵਾਂ ਸੂਆ ਸੂ ਰਹੀ ਆ ਵੀਰੇ?
ਇਹ ਦੂਜਾ ਸੂਆ ਰੀਜਨਲ ਵੈੜ ਸੂ ਰਹੀ ਹੈ ਬਾਈ।
ਦੂਜਾ ਸੂਆ।
ਹਾਂਜੀ,
ਤੇ ਦਿਨ ਕਿੰਨੇ ਲੈ ਜੂਗੀ ਵੀਰੇ ਹਜੇ?
ਇਹਦੇ ਬਾਈ 3 ਦਿਨ ਬਾਕੀ ਹੈ, ਦਿਨ ਪੂਰੇ ਹੈ, ਲਿਜਾਣ ਨੂੰ ਇਹ 2-3 ਦਿਨ ਹਜੇ ਕੱਢ ਜੂਗੀ।
3 ਦਿਨ ਬਾਕੀ ਆ। ਠੀਕ ਆ ਵੀਰੇ।
ਹਾਂਜੀ,
ਤੇ ਦੁੱਧ ਕਿੰਨੇ ਕੁ ਦੇ ਦਿੰਦੀ ਆ ਵੀਰੇ?
ਇਹ ਬਾਈ 32 ਕਿਲੋ ਇਹਦਾ ਪਹਿਲੇ ਸੂਏ ਚੋਇਆ ਹੋਇਆ।
32 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਹੋਇਆ ਹੈ।
ਹਾਂ, ਐਤਕੀ ਇਹਦੀ 35 ਕਿਲੋ ਦੀ ਆਸ ਆ ਬਾਈ।
ਠੀਕ ਆ ਬਾਈ, ਠੀਕ ਆ ਵੀਰੇ। ਸੀਮਨ ਕਿਹੜਾ ਲਵਾਤਾ ਫਿਰ ਵੀਰੇ?
ਨਹੀਂ, ਸੀਮਨ ਦੀ ਕੋਈ ਜਾਣਕਾਰੀ ਨਹੀਂ ਬਾਈ ਸਰਵੇ ਆਪਾਂ ਨੂੰ, ਆਪਾਂ ਲਈ ਹੋਈ ਐ, ਆਪਾਂ ਖਰੀਦੀ ਐ ਵੈੜ।
ਓਕੇ, ਠੀਕ ਹੈ ਵੀਰੇ, ਠੀਕ ਹੈ ਭਰਾ। ਤੇ ਵੱਡੇ ਵੀਰੇ ਫਿਰ ਰੇਟ ਕੀ ਕਰਾਂਗੇ ਬਾਈ ਆਪਾਂ?
ਰੇਟ ਇਹਦਾ ਬਾਈ 88,000 ਕਰਾਂਗੇ, ਜ਼ਰੂਰ ਕਰਾਂਗੇ ਜੀ, ਦੂਰੋਂ ਨੇੜੇ ਆਏ ਬਾਈ ਦਾ।
ਮਾਣ ਤਾਣ ਇਹਦੇ ਵਿੱਚੋਂ ਕੋਈ? ਠੀਕ ਹੈ ਵੀਰੇ, ਕੱਢੀਏ ਬਾਹਰੋਂ ਤੋਰੀਏ ਭਰਾ ਜੀ, ਖੋਲਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਪਿਓਰ ਦੂਜਾ ਸੂਆ ਕਰਮ ਵਾਲੀ ਸੂੰਦੀ ਆ, ਸੂਣ ਦੇ ਵਿੱਚ ਦਿਨ ਹਜੇ ਜ਼ਰੂਰ ਕੱਢੂਗੀ 5-4। ਬਾਕੀ ਬਰੀਕੀ ਬਰੂਕੀ, ਅਡਰ ਦੀ ਕੁਆਲਿਟੀ, ਪਿੱਠ ਪੁੜੇ ਵੱਲੋਂ, ਲੇਵੇ ਵੱਲੋਂ ਕਮਾਲ ਦੀ ਤਿਆਰੀ ਆ ਜਿਹੜੀ ਗਾਂ ਨੇ ਕੀਤੀ ਹੋਈ ਆ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਆ ਮਿੱਤਰੋ ਤੁਸੀਂ। ਤੋਰ ਤਾਰ ਭਲਵਾਨਾਂ ਵਰਗੀ ਆ ਕਰਮ ਵਾਲੀ ਦੀ। ਲਿਓ ਵੀਰੇ, ਚਮਕ ਦਮਕ ਵਾਲੀ ਬਣੀ ਆ ਗਾਂ, ਵਧੀਆ ਬਣਤਰ ਬਾਡੀ ਦੇ ਵਿੱਚ। ਦੁੱਧ ਬਾਈ 32 ਲੀਟਰ ਪਹਿਲੇ ਸੂਏ ਦਿੱਤਾ ਹੋਇਆ ਤੇ 35 ਕਿਲੋ ਦੇਣਾ ਵੀ ਬਣਦਾ, ਕਿਉਂਕਿ ਗਾਂ ਦੇ ਵਿੱਚ ਡਿਜ਼ਾਈਨ ਬਹੁਤ ਚੰਗੇ ਆ ਬਾਈ, ਅੰਗ ਬਹੁਤ ਚੰਗੇ ਲੱਗੇ ਆ ਗਾਂ ਨੂੰ। ਜਿੰਨੀ ਹੈਗੀ ਆ ਚਮਕ ਦਮਕ ਵਾਲੀ ਗਾਂ ਵਾ, ਕੋਈ ਫਿੱਕੀ ਨਾ ਮੰਨ ਕੇ ਲੈ ਰਹਿਣ ਵੀ ਮੰਨ ਲਓ ਤੁਸੀਂ ਵੀ ਕਰਮ ਵਾਲੀ ਤੇ ਪਰਛਾਵਾਂ ਦੀਂਦਾ ਵਾ, ਇੰਨੀ ਚਮਕ ਆ। ਬਾਕੀ ਵਜੂਦ ਚੰਗਾ ਵਾ, 88,000 ਰੁਪਿਆ ਰੇਟ ਆ। ਲੈ ਵੀ ਬਾਈ, ਆਹ ਵੈੜ ਦੇ ਬਾਰੇ ਦਈ ਜਾਣਕਾਰੀ ਤੋਕੜ ਬਾਰੇ।
ਇਹ ਬਾਈ 6 ਮਹੀਨਿਆਂ ਦਾ ਬੱਚਾ ਸਿੱਟ ਗਈ ਬਾਈ ਸਰਵੇ,
ਠੀਕ ਆ ਵੀਰੇ,
ਤੇ ਇਸ ਟਾਈਮ ਇਹ ਸਾਫ ਆ, ਓਕੇ ਕਰਾਈ ਹੋਈ ਆ, ਦਵਾਈ ਦਵਾਈ ਧਰੀ ਹੋਈ ਆ, ਤੇ 12 ਕਿਲੋ ਦੁੱਧ ਤੇ ਚੱਲਦੀ ਆ।
ਠੀਕ ਆ ਵੀਰੇ। ਕਿੰਨਾ ਟਾਈਮ ਹੋ ਗਿਆ ਬੱਚਾ ਸੁੱਟੇ ਨੂੰ ਬਾਈ?
ਇਹਨੂੰ ਬੱਚਾ ਸਿੱਟੇ ਨੂੰ ਬਾਈ ਅੱਜ 20 ਦਿਨ ਹੋ ਗਏ।
20 ਦਿਨ ਹੋ ਗਏ ਬੱਚਾ ਸੁੱਟੇ ਨੂੰ, ਹੈ। ਠੀਕ ਹੈ, ਦੁੱਧ ਹੁਣ 12 ਕਿਲੋ ਤਿਆਰ ਆ, ਹੈ।
ਹਾਂਜੀ ਹਾਂਜੀ, 12 ਕਿਲੋ ਨੈਟ ਤਿਆਰ ਆ।
ਠੀਕ ਹੈ, ਚਵਾਈ ਚੁਈ ਕਿਵੇਂ ਆ ਵੀਰੇ?
ਚਵਾਈ ਭੂਰ ਛਿੱਟਾ ਥਣ ਬਾਅਦ ਘੱਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਖਾਣ ਪੀਣ ਨੂੰ ਖੁੱਲੀ ਆ ਭਰਾ?
ਹਾਂਜੀ, ਖਾਣ ਪੀਣ ਨੂੰ ਖੁੱਲੀ ਆ, ਕੁਛ ਪਾਈ ਚੱਲੋ।
ਠੀਕ ਹੈ ਵੀਰੇ, ਕਿੰਨੇ ਦੀ ਦੇ ਦਈਏ ਵੱਡੇ ਬਾਈ?
ਹਾਂਜੀ,
ਕਿੰਨੇ ਦੀ ਦੇ ਦਈਏ ਮੈਂ ਕਿਹਾ ਇਹ?
ਇਹਦਾ ਮੁੱਲ 32,000 ਕਰਦੇ ਆ ਬਾਈ ਸਰਵੇ।
32,000 ਮਾਣ ਤਾਣ ਇਹਦੇ ਵਿੱਚੋਂ ਭਰਾ ਤੋਰੀਂ ਵੀਰੇ ਮਾੜਾ ਕੱਢੀਂ ਬਾਹਰ ਨੂੰ ਭਰਾ।
ਜ਼ਰੂਰ ਕਰਾਂਗੇ ਜੀ।
ਲੈ ਵੀ ਮਿੱਤਰੋ, 12 ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਦਿੱਤਾ ਹੋਇਆ ਤੇ ਹੁਣ ਵੀ ਤਿਆਰ ਹਾਜ਼ਰ ਨਾਜ਼ਰ ਆ। 6 ਮਹੀਨਿਆਂ ਦਾ ਬੱਚਾ ਸੁੱਟ ਗਈ। 6 ਮਹੀਨਿਆਂ ਦੇ ਬੱਚਾ ਸੁੱਟਣ ਤੋਂ ਬਾਅਦ ਇਹਦੀ ਦਵਾਈ ਵਗੈਰਾ ਅੰਦਰ ਅੰਦਰ ਦੀ ਓਕੇ ਕਰਾ ਕੇ ਹੁਣ ਬਈ 12 ਕਿਲੋ ਦੁੱਧ ਤੇ ਚੱਲ ਪਈ ਆ। ਤੇ ਹਜੇ ਜੇ ਮੌਸਮ ਸਹੀ ਹੁੰਦਾ ਤਾਂ ਮਿੱਤਰੋ 15 ਕਿਲੋ ਦੁੱਧ ਤੇ ਜਾਂਦੀ ਗਾਂ। ਬਾਕੀ ਲੇਵੇ ਭਾਂਡੇ ਵਾਲੀ ਆ, ਤੁਸੀਂ ਆਪ ਵੀ ਦੇਖ ਸਕਦੇ ਆ। ਥਣ ਲੇਵੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ ਮਿੱਤਰੋ, ਕੁਆਲਿਟੀ ਕੁਆਲਿਟੀ ਚੰਗੀ ਆ, ਖਾਣ ਪੀਣ ਨੂੰ ਖੁੱਲ੍ਹੀ। 12 ਕਿਲੋ ਦੁੱਧ ਐਨ ਹਾਜ਼ਰ ਜਿਹੜਾ ਤਿਆਰ ਭਾਂਡੇ ਦੇ ਵਿੱਚ ਜਿਹੜਾ ਪਾਉਂਦੀ ਆ। ਲੈ ਪੁੱਤ ਇਹਦਾ ਲੇਵਾ ਵਿਖਾ ਦੀ ਅਖੀਰ ਰੂਹ ਨਾਲ ਮਾੜਾ ਜਿਹਾ। ਤੇ 32,000 ਰੁਪਈਆ ਇਹਦਾ ਰੇਟ ਆ, ਮਾਣ ਤਾਣ ਹੋ ਜਾਊਗਾ। ਗਾਂ ਚੰਗੀ ਆ ਬਾਈ ਮਿੱਤਰੋ, ਕਿਉਂਕਿ 2 ਰੁਪਈਏ ਘੱਟ ਲਾ ਕੇ ਵੀ ਦੁੱਧ ਇਹਨੇ ਓਨਾ ਹੀ ਦੇਈ ਜਾਣਾ। ਇਹਦੀ ਕਿਹੜਾ ਨਾਲੇ ਇਹ ਕਿਹੜਾ ਹੈਗਾ ਵੀ ਫਰਾਕ ਵਾਲਾ ਜਾਂ ਉਵੇਂ ਆ, ਇਹ ਤਾਂ ਕਰਮ ਵਾਲੀ ਨੇ ਬੱਚਾ ਸੁੱਟਿਆ 6 ਮਹੀਨਿਆਂ ਦਾ। 20 ਕਿੰਨੇ 20 22 ਦਿਨ ਹੋ ਗਏ ਬੱਚਾ ਸੁੱਟੇ ਨੂੰ ਵੀਰੇ?
20 ਦਿਨ ਹੋ ਗਏ ਜੀ।
ਠੀਕ ਹੈ ਵੀਰੇ, 20 ਦਿਨ ਹੋ ਗਏ ਬੱਚਾ ਸੁੱਟੇ ਨੂੰ ਤੇ 12 ਕਿਲੋ ਦੁੱਧ ਤਿਆਰ ਕਰ ਗਈ ਹੈ ਕਰਮ ਵਾਲੀ ਮਿੱਤਰੋ। ਤੇ ਵੀਰੇ ਨੰਬਰ ਦਈ ਕੇਰਾਂ ਦੀ ਭਰਾ।
ਨੰਬਰ ਮੇਰਾ ਬਾਈ WhatsApp number 9814083872 ਹੈ।
ਹਾਂਜੀ,
ਕਾਲਿੰਗ ਨੰਬਰ 6280267022 ਹੈ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਕਾਲਿੰਗ ਨੰਬਰ 6280267022, WhatsApp number 9814083872।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਪਿੰਡ ਹੈਗਾ ਵਾ ਬੁਰਜ ਹਰੀਕੇ ਕਲਾਂ ਹਰੀਕੇ, ਔਰ ਇਹ ਪਿੰਡ ਕੋਟਕਪੂਰੇ ਤੋਂ ਬਰਗਾੜੀ ਰੋਡ ਦੇ ਉੱਤੇ ਬਹਿਬਲ ਵਾਲਾ ਸੂਆ ਪਾਰ ਕਰਦੇ ਆ ਸਰ, ਬਿਲਕੁਲ ਨੇੜੇ ਪਿੰਡ ਆ। ਗੱਲਬਾਤ ਐਂਡ ਆ, ਧੰਨਵਾਦ।